Ludhiana ਜ਼ਿਲ੍ਹੇ ਤੋਂ ਕੈਬਨਿਟ ਮੰਤਰੀ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਮੁਤਾਬਕ ਕੈਬਨਿਟ ਮੰਤਰੀ ਹਰਦੀਪ ਮੁੰਡੀਆ ਦੇ ਫਰਜ਼ੀ ਪੀਏ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਆਰੋਪੀ ਲੋਕਾਂ ਤੋਂ ਪੈਸੇ ਲੈਂਦਾ ਸੀ ਅਤੇ ਫਰਜ਼ੀ ਪੀਏ ਨੂੰ ਗ੍ਰਿਫਤਾਰ ਕਰਕੇ ਜਮਾਲਪੁਰ ਥਾਣੇ ਦੀ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਜਾਣ ਮਿਲੀ ਜਾਣਕਾਰੀ ਮੁਤਾਬਕ ਵਰਿੰਦਰ ਪ੍ਰਾਪਰਟੀ ਡੀਲਰ ਤੋਂ ਆਰੋਪੀ ਕੁਲਦੀਪ ਸਿੰਘ ਨੇ ਕਿਸੇ ਕੰਮ ਕਰਵਾਉਣ ਦੇ ਬਦਲੇ ਤਿੰਨ ਲੱਖ ਰੁਪਏ ਲਏ ਸਨ, ਜਿਸ ਤੋਂ ਬਾਅਦ ਪੀੜਤ ਨੇ ਆਰੋਪੀ ਦੇ ਬਾਰੇ ਵਿੱਚ ਜਦ ਪਤਾ ਚੱਲਿਆ ਤਾਂ ਕੈਬਨਿਟ ਮੰਤਰੀ ਨੂੰ ਸ਼ਿਕਾਇਤ ਕੀਤੀ, ਜਿਸ ਤੋਂ ਬਾਅਦ ਆਰੋਪੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਮੇਰਾ ਵਰਿੰਦਰ ਕੁਮਾਰ ਜੀ।
ਕਿੱਥੇ ਰਹਿਣ ਵਾਲੇ ਹੋ?
ਅਸੀਂ ਨੂਰਾ ਰੋਡ ਬਸੰਤ ਵਿਹਾਰ।
ਕੀ ਹੋਇਆ ਤੁਹਾਡੇ ਨਾਲ ਅੱਜ?
ਸਾਡੇ ਨਾਲ ਭਾਜੀ ਇੱਕ ਕੋਈ ਬੰਦੇ ਨੇ ਕੋਈ ਮੇਰਾ ਚੱਕਰ ਪੈ ਗਿਆ ਜੀ, ਕਿਸੇ ਨੇ ਫਰੋਡ ਕਰਤਾ ਸੀਗਾ।
ਕਿਸ ਚੀਜ਼ ਦਾ?
ਪ੍ਰਾਪਰਟੀ ਰਿਲੇਟਡ, ਪ੍ਰਾਪਰਟੀ ਦਾ ਕੰਮ ਮੇਰਾ ਭੁੰਦੜੀ ਕੋਲ।
ਕਿੱਦਾਂ? ਠੀਕ ਹੈ।
ਉਹਦੇ ਵਿੱਚ ਇੱਦਾਂ ਹੋਇਆ ਵੀ ਕਿਸੇ ਨੇ ਬਿਆਨਾ ਕੀਤਾ ਸੀ, ਉਹਨਾਂ ਨੇ ਸਾਡਾ ਨਾ ਧੋਖਾ ਕਰਕੇ ਰਜਿਸਟਰੀ ਕਿਸੇ ਹੋਰ ਨਾਮ ਕਰਵਾਤੀ।
ਜੀ।
ਮੈਂ ਫਸ ਗਿਆ ਅਤੇ ਉਹ ਮੈਨੂੰ ਕਹਿਣ ਲੱਗ ਗਏ ਵੀ ਕਿਸੇ ਬੰਦਾ ਮਿਲਿਆ ਯਾਰ ਦੋਸਤ, ਕਹਿੰਦਾ ਵੀ ਮੇਰੇ ਕੋਲ ਬੰਦਾ ਹੈਗਾ ਵਾ ਮੁੰਡੀਆਂ ਸਾਹਿਬ ਦਾ ਪੀਏ, ਵੀ ਤੇਰੀ ਸੈਟਿੰਗ ਕਰਵਾ ਦਿੰਦਾ,
ਠੀਕ ਹੈ।
ਜੀ
ਖਰਚਾ ਪਾਣੀ ਦਊਗਾ। ਮੈਂ ਫਸਿਆ ਹੋਇਆ ਸੀਗਾ, ਮੈਂ ਕਿਹਾ ਚਲੋ ਕੋਈ ਨਹੀਂ, ਵੀ ਫਸਿਆ ਮੇਰਾ ਚਾਲੀ ਪੰਤਾਲੀ ਲੱਖ ਰੁਪਏ
ਜੀ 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 ਜੀ
ਹੂੰ ਹੂੰ
ਫਸਿਆ ਹੋਇਆ ਸੀਗਾ ਜੀ ਉਹਦੇ ਵਿੱਚ। ਉਹ ਵੀ ਪਾਰਟੀ ਦੇ ਸੀ, ਮੈਂ ਤਾਂ ਡੀਲਰ ਸੀ ਵਿੱਚ ਐਜ਼ ਏ, ਅਤੇ ਮੈਂ ਫਸੇ ਨੇ ਕਿਹਾ ਹਾਮੀ ਭਰਤੀ, ਮੈਂ ਕਿਹਾ ਕੋਈ ਨਹੀਂ, ਜੋ ਹੋਊਗਾ ਮੈਂ ਕਰ ਲੂੰਗਾ, ਵੀ ਤੁਸੀਂ ਕੰਮ ਕਰਾ ਦਿਓ।
ਹੂੰ ਠੀਕ ਹੈ।
ਉਹ ਬੰਦੇ ਨੇ ਮੈਨੂੰ ਸਿਰਫ ਫੋਨ 'ਤੇ ਪਹਿਲਾਂ ਗੱਲ ਹੋਈ, ਕਹਿੰਦਾ ਤੁਹਾਨੂੰ ਕਿਤੇ ਕੋਈ ਦਿੱਕਤ ਆਵੇ ਮੈਨੂੰ ਫੋਨ ਕਰੋ, ਤੁਹਾਡਾ ਕੰਮ ਹੋ ਜਾਊਗਾ।
ਠੀਕ ਹੈ।
ਚਲੋ ਉੱਥੇ ਭਾਜੀ ਉਹ ਮੈਨੂੰ ਕਹਿੰਦਾ ਤੁਸੀਂ ਬੇਚਿੰਤ ਹੋ ਕੇ ਸੋ ਜਾਓ ਤੇ ਤੁਹਾਡਾ ਕੰਮ ਸਾਰਾ ਹੋ ਗਿਆ ਓਕੇ। ਮੈਂ ਸਾਰਿਆਂ ਨੂੰ ਫੋਨ ਕਰਤੇ ਆ।
ਮ- ਕੀ- ਉਹਨੇ ਕੀ ਕਿਹਾ ਮੰਤਰੀ ਸਾਹਿਬ ਨੂੰ?
ਜਿਹੜਾ ਪੀਏ ਸੀਗਾ
ਹਾਂ, ਕੀ ਕਿਹਾ, ਕੀ ਕਹਿੰਦਾ ਸੀਗਾ?
ਜੀ ਜੀ ਜੀ
ਕਹਿੰਦਾ ਵੀ ਮੈਂ ਐਸ ਐਚ ਓ ਨੂੰ ਫੋਨ ਕਰਤਾ, ਤਹਿਸੀਲਦਾਰ ਨੂੰ ਕਹਾ ਤੁਹਾਡੀ ਰਜਿਸਟਰੀ ਨਹੀਂ ਹੋਊਗੀ, ਨਾ ਬੰਦਾ ਕਰਾਉਣ ਜਾਊਗਾ, ਇੱਦਾਂ ਦਾ ਕੁਛ ਨਹੀਂ ਹੋਊਗਾ, ਤੁਸੀਂ ਸਰਾਣੇ ਥੱਲੇ ਬਾਂਹ ਦੇ ਕੇ ਸੋ ਜਾਓ। ਮੈਂ ਬੇਫਿਕਰ ਹੋ ਗਿਆ।
ਕਿੰਨੇ ਪੈਸੇ ਲਿੱਤੇ?
ਪੈਸੇ ਉਦੋਂ ਨਹੀਂ ਲਿੱਤਾ ਕੁਛ।
ਮੰਗਦਾ ਕਿੰਨਾ ਸੀਗਾ?
ਪੰਜ ਲੱਖ।
ਅੱਛਾ,
ਪੰਜ ਲੱਖ ਦੀ ਡਿਮਾਂਡ ਕੀਤੀ ਗਈ ਉਹਦੇ ਵੱਲੋਂ, ਤੇ ਤੁਹਾਡੇ ਵੱਲੋਂ ਕੁਝ ਰਕਮ ਵੀ ਅਦਾ ਕੀਤੀ ਗਈ ਹੈ?
ਹਾਂ, ਮੈਂ ਤਿੰਨ ਲੱਖ ਭਾਈ ਦੇ ਦਿੱਤਾ ਸੀ।
ਇਹ ਸਾਰਾ ਤੁਸੀਂ ਕੈਸ਼ ਦੇ ਰੂਪ 'ਚ ਦਿੱਤਾ ਪੈਸਾ ਜਾਂ ਕੋਈ
ਕੈਸ਼ ਕੈਸ਼।
ਠੀਕ ਹੈ।
ਗੂਗਲ ਪੇ?
ਅਤੇ ਕੰਮ ਸਾਰਾ ਮੈਂ ਆਪ ਕਰਵਾਇਆ ਅਤੇ ਮੈਨੂੰ ਇਹ ਸੀ ਮੇਰਾ ਕੱਲ੍ਹ ਨੂੰ ਕੰਮ ਕੋਈ ਖਰਾਬ ਨਾ ਕਰ ਦੇਣ, ਵੀ ਇੱਦਾਂ ਮੈਂ ਤਾਂ ਜਾਣਦਾ ਨਹੀਂ ਕੌਣ ਹੈਗਾ ਵਾ।
ਜੀ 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 ਜੀ
ਉਹ ਤਾਂ ਜਦੋਂ ਮੇਰੇ ਤੋਂ ਪੈਸੇ ਲੈਣ ਆਇਆ ਭਾਜੀ, ਉਹ ਤਿੰਨ ਘੰਟੇ ਉਹਨੇ ਮੈਨੂੰ, ਮੈਂ ਕਿਸੇ ਦੇ ਭੋਗ ਸੀਗਾ, ਮੈਂ ਉੱਥੇ ਲੇਟ ਹੋ ਗਿਆ, ਮੈਨੂੰ ਤਿੰਨ ਘੰਟੇ ਕਹਿੰਦਾ ਮੈਂ ਕਿਸੇ ਦੇ ਆਫਿਸ ਬੈਠਾ ਹਾਂ। ਅਤੇ ਮੈਂ ਬਾਅਦ 'ਚ ਜਦੋਂ ਪੈਸੇ ਤਾਂ ਦੇ ਦਿੱਤੇ, ਮੈਂ ਸੋਚਿਆ ਇੱਕ ਵਾਰੀ ਵੀ ਮੰਤਰੀ ਸਾਹਿਬ ਦਾ ਪੀਏ ਇੰਨਾ ਵਿਹਲਾ ਹੈਗਾ ਵਾ, ਉਹਦੇ ਕੋਲ ਇੰਨਾ ਟਾਈਮ ਹੈਗਾ ਮੇਰੇ ਲਈ, ਤਿੰਨ ਘੰਟੇ ਉਹ ਵੇਟ ਕਰ ਰਿਹਾ ਵਾ। ਮੈਨੂੰ ਭਾਜੀ ਖੜਕੀ ਮਾੜੀ ਜੀ ਅਤੇ ਮੈਂ ਇਨਕੁਆਇਰੀ ਕੀਤੀ ਅਤੇ ਫਿਰ ਸਾਹਿਬ ਕੋਲ ਗਏ, ਉਹ ਕਹਿੰਦੇ ਵੀ ਅਸੀਂ ਪੈਸੇ ਲੈਂਦੇ ਲੋਕਾਂ ਤੋਂ। ਉਹਨਾਂ ਨੇ ਸਾਡੇ ਨਾਲ ਬੜਾ ਵਧੀਆ ਬਿਹੇਵ ਕੀਤਾ, ਕਹਿੰਦੇ ਬੇਟਾ ਕੋਈ ਗੱਲ ਨਹੀਂ, ਤੇਰੇ ਪੈਸੇ ਤੇਰੇ ਘਰੇ ਪਹੁੰਚੂਗੇ, ਤੂੰ ਟੈਨਸ਼ਨ ਨਾ ਲੈ, ਵੀ ਜੋ ਵੀ ਹੋਇਆ ਚਲੋ ਅਸੀਂ ਆਪੇ ਸੁਲਝਾਂਗੇ।
ਜੀ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਮੰਤਰੀ ਸਾਹਿਬ ਦਾ।
ਸਰ, ਉਹਦੇ ਬਾਰੇ ਪਤਾ ਕੀਤਾ ਤੁਸੀਂ ਕਿੰਨੇ ਕੁ ਸਮੇਂ ਤੋਂ ਇੱਦਾਂ ਕਰ ਰਿਹਾ ਸੀ ਜਾਂ ਕਿੰਨੇ ਕੁ ਲੋਕਾਂ ਨੇ ਠੱਗੀ ਕੀਤੀ ਹੈ?
ਭਾਜੀ ਪਹਿਲੀ ਵਾਰੀ ਮਿਲਿਆ ਸੀ ਭਾਜੀ, ਮੈਂ ਨਹੀਂ ਜਾਣਦਾ ਕੌਣ ਆ।
ਤੇ ਉਹਨੇ ਆਪਣਾ ਕੋਈ ਆਇਡੈਂਟੀਟੀ ਦਿੱਤੀ ਸੀ, ਕੋਈ ਨਾਮ ਦੱਸਿਆ ਹੋਊਗਾ?
ਕੋਈ ਨਾਮ ਦੱਸਿਆ ਉਹਨੇ?
ਭਾਜੀ। ਉਹ ਕੋਈ ਕੰਮ ਕਰਾਉਂਦਾ ਉਹਦਾ ਆਇਡੈਂਟੀ ਥੋੜ੍ਹਾ ਮੈਂ ਪੁੱਛੂੰਗਾ। ਉਹਨੇ ਕੋਟ ਪੈਂਟ ਪਾ ਕੇ ਆ ਬੰਦਾ, ਅਪ ਟੂ ਡੇਟ ਸਰਦਾਰ ਬੰਦਾ, ਅਗਲਾ ਕਹਿੰਦਾ ਮੈਂ ਮੰਤਰੀ ਦਾ ਪੀਏ ਹੈਗਾ ਵਾਂ।
ਨਹੀਂ ਨਹੀਂ, ਮਤਲਬ ਤੁਹਾਨੂੰ ਉਹ
ਅਤੇ ਜਿਹਨੇ ਮਿਲਾਇਆ ਮੈਂ ਤਾਂ ਉਹਨੂੰ ਜਾਣਦਾ ਸੀ ਨਾ, ਅੱਠ ਨੌ ਸਾਲ ਤੋਂ ਉਹਨੂੰ ਮੈਂ ਜਾਣਦਾ ਸੀ।
ਜੀ
ਕਿੰਨੇ ਮਿਲਵਾਇਆ ਸੀਗਾ?
ਉਹ ਆਪਣੇ ਇੱਥੇ ਭਾਟੀਆ ਜੀ ਹੈਗੇ ਨੇ, ਕੈਲਾਸ਼ ਨਗਰ ਰੋਡ ਦੇ ਡੀਲਰ ਨੇ।
ਠੀਕ ਹੈ।
ਮੇਰਾ ਵੀ ਡੀਲਰ ਦਾ ਕੰਮ, ਮੈਨੂੰ ਇੱਦਾਂ ਸੀਗਾ ਵੀ ਉਹ ਝੂਠ ਥੋੜ੍ਹਾ ਬੋਲੂਗੇ ਯਾਰ, ਤੁਸੀਂ ਭਰਾ ਹੋ ਕੋਈ, ਤੁਸੀਂ ਕਹਿ ਦੋ ਵੀ ਮੈਂ ਮੇਰੀ ਵਾਕਫੀਅਤ ਹੈਗੀ।
ਜੀ ਜੀ ਜੀ
ਭਾਟੀ ਜੀ ਦਾ ਪੂਰਾ ਨਾਮ ਕੀ ਹੈ?
ਬਿੱਟੂ ਭਾਟੀਆ।
ਅੱਛਾ ਜੀ।
ਤੇ ਉਹਨਾਂ ਨਾਲ ਫਿਰ ਤੁਸੀਂ ਟੱਚ ਨਹੀਂ ਕੀਤਾ ਦੁਬਾਰਾ ਵੀ?
ਉਹਨਾਂ ਨੂੰ ਮੈਂ ਸਵੇਰੇ ਕਿਹਾ, ਉਹ ਬਿਲ- ਇੱਕ ਮਿੰਟ 'ਚ ਮੁੱਕਰ ਗਏ।
ਜੀ
ਉਹ ਕਹਿੰਦੇ ਵੀ ਮੈਂ ਤਾਂ ਇੱਦਾਂ ਗਿਆ ਸੀ, ਉਹਨਾਂ ਦੇ ਲਿੰਕ ਹੈਗੇ ਅੱਗੇ। ਮੈਂ ਕਿਹਾ ਭਾਜੀ ਯਾਰ, ਤੁਸੀਂ ਮੇਰਾ ਆਹ ਨੰਬਰ ਫੀਡ ਕਰਾਇਆ ਵਾ, ਤੂੰ ਜਿੱਥੇ ਕੰਮ ਪੈਂਦਾ ਤੂੰ ਦੱਸ, ਮੁੰਡੀਆਂ ਸਾਹਿਬ ਦੇ ਪੀਏ ਸਾਹਿਬ ਹੈਗੇ ਨੇ, ਕੋਈ ਕੰਮ ਪੈਂਦਾ ਕੋਈ ਦਿੱਕਤ ਨਹੀਂ ਹੈਗੀ।
ਅੱਛਾ, ਬਿੱਟੂ ਭਾਟੀਆ ਬੀਜੇਪੀ ਵਾਲਾ ਜੀ?
ਨਹੀਂ, ਮੈਨੂੰ ਇੱਦਾਂ ਨਹੀਂ ਪਤਾ ਕਿੱਥੋਂ ਬਿਲੋਂਗ ਕਰਦੇ ਆ ਉਹ।
ਅੱਛਾ, ਕੋਈ ਇਹ ਅਹ, ਹੋਰ ਕਿਸੇ ਐਮਐਲਏ ਦੇ ਦਾ ਵੀ ਕੋਈ ਲਿੰਕ ਹੈਗਾ ਇਸ ਮਾਮਲੇ 'ਚ?
ਨਹੀਂ, ਮੈਨੂੰ ਕੋਈ ਆਈਡੀਆ ਨਹੀਂ ਭਾਜੀ।
ਨਹੀਂ, ਜਿਹੜਾ ਜਿਹੜਾ ਬੰਦਾ ਤੁਸੀਂ ਫੜਵਾਇਆ, ਉਹ ਕਿਸੇ ਐਮਐਲਏ ਦਾ ਖਾਸਮ ਖਾਸ ਹੈ? ਹੋਰ ਕਿਸੇ ਐਮਐਲਏ ਦਾ?
ਭਾਜੀ ਮੈਨੂੰ ਮੈਨੂੰ ਇੱਦਾਂ ਨਹੀਂ ਪਤਾ ਹੈਗਾ ਕੁਛ ਵੀ। ਆਪ ਦਾ ਹੀ ਹੋਊਗਾ ਭਾਜੀ ਕਿਸੇ ਦਾ, ਜੇ ਹੋਊਗਾ ਵੀ ਤਾਂ ਕਿਸੇ ਆਪ ਨਾਲ ਰਿਲੇਟਡ ਹੋਊਗਾ, ਤਾਂ ਹੀ ਐਡੀ ਹੌਸਲੇ ਨਾਲ ਗੱਲ ਕਰ ਰਿਹਾ ਜੀ। ਸਾਡੇ ਤਾਂ ਉੱਥੇ ਸ- ਦਲਜੀਤ ਭੋਲਾ ਜੀ ਨੇ ਐਮ ਐਲ ਏ,
ਅੱਛਾ,
ਜੀ ਜੀ।
ਹੋ ਸਕਦਾ ਉਹਨਾਂ ਨਾਲ ਉਹਨਾਂ ਨਾਲ ਕੋਈ ਲਿੰਕ ਹੋਵੇ, ਤਾਂ ਹੀ ਐਡੀ ਹੌਸਲੇ ਨਾਲ ਉਹ ਕੰਮ ਕਰ ਰਹੇ ਆ ਉਹ।
ਠੀਕ ਹੈ ਜੀ।
ਤੇ ਹੁਣ ਸਰ ਉਹ ਸ਼ਖਸ ਕਿੱਥੇ ਹੈ?
ਮੈਨੂੰ ਪਤਾ ਲੱਗਿਆ ਸੀ, ਕਹਿੰਦੇ ਤੁਸੀਂ ਆਓ ਵੀ ਉਹਦਾ।
ਕਿੱਥੇ
ਕਿਹਨਾਂ ਦਾ ਫੋਨ ਆਇਆ ਸੀ ਤੁਹਾਨੂੰ?
ਮੈਨੂੰ ਤਾਂ ਬ੍ਰਦਰ ਦਾ ਆਇਆ ਸੀਗਾ ਜੀ।
ਅੱਛਾ,
ਕਿੱਥੇ ਕਿੱਥੇ ਬੁਲਾਇਆ ਸੀਗਾ, ਕਿਹੜੇ ਥਾਣੇ?
ਮੈਨੂੰ ਕਿਤੇ ਨਹੀਂ ਬੁਲਾਇਆ ਸੀਗਾ।
ਅੱਛਾ ਜੀ।
ਮੈਂ ਤਾਂ ਬ੍ਰਦਰ ਨੂੰ ਫੋਨ ਕੀਤਾ ਸੀ, ਕਹਿੰਦਾ ਵੀ ਮੈਂ ਥਾਣੇ ਜਾ ਰਿਹਾ ਵਾਂ, ਮੈਨੂੰ ਸਾਹਿਬ ਦਾ ਫੋਨ ਆਇਆ ਉੱਥੇ ਪਹੁੰਚ, ਤੇ ਮੈਂ ਵੀ ਆ ਗਿਆ। ਉਹ ਹਜੇ ਆਏ ਨਹੀਂ ਗੇ, ਵੇਟ ਕਰ ਰਿਹਾ ਜੀ।
ਠੀਕ ਹੈ ਸਰ, ਠੀਕ ਹੈ।
ਠੀਕ ਹੈ, ਧੰਨਵਾਦ।